ਫਿਰ ਉੱਥੇ ਹੰਸਾਲੀ ਸਾਹਿਬ ਮਹਾਰਾਜ ਕਹਿੰਦੇ ਆ, 68 ਤੀਰਥ ਜਾਂ ਸਾਧ ਪਗ ਧਰੇ।
ਜੀ।
ਉਹ ਤੀਰਥ ਕਹਿੰਦੇ 68 ਤੀਰਥਾਂ ਦੇ ਬਰਾਬਰ ਹੋ ਜਾਂਦਾ, ਜਿੱਥੇ ਸਾਧੂ ਇੱਕ ਪੂਰਨ ਇੱਕ ਵਾਰੀ ਚਰਨ ਧਰਦੇ। ਪਰ ਮੇਰੇ ਸ਼ਹਿਨਸ਼ਾਹ ਨੇ ਤਾਂ ਉੱਥੇ 60 ਸਾਲ ਤੋਂ ਵੱਧ ਤਪ ਕੀਤਾ ਹੈ। ਉਹਨਾਂ ਵਰਗੇ ਤਾਂ ਹੋਈ ਹੈ। ਹੰਸਾਲੀ ਸਾਹਿਬ ਜਾਏ, ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ, ਜਿਹੜੀ ਹੁਣ ਸੁਣ ਕੇ ਹੰਸਾਲੀ ਸਾਹਿਬ ਜਾਏ, ਜਾਂਦੇ ਹੋਏ ਸਤਿਨਾਮ ਵਾਹਿਗੁਰੂ ਮੂਲ ਮੰਤਰ ਦਾ ਪਾਠ ਕਰਦੇ ਹੋਏ ਜਾਏ। ਉੱਥੇ ਨਾਲ ਹੀ ਮਹਾਰਾਜ ਜੀ ਨੇ ਇੱਕ ਬਹੁਤ ਬੜਾ ਪਵਿੱਤਰ ਸਥਾਨ ਪ੍ਰਗਟ ਕੀਤਾ ਹੈ, ਗੁਰਦੁਆਰਾ ਰਾਮਾਣਾ ਸਾਹਿਬ। ਬਿਲਕੁਲ ਕੰਧ ਦੇ ਨਾਲ ਕੰਧ ਮਿਲਦੀ ਹੈ।
ਜੀ।
ਉੱਥੇ ਵੀ ਸਾਰੀ ਸੰਗਤ ਜਾਇਆ ਕਰੇ। ਫਿਰ ਇੱਕ ਵਾਰੀ ਮੈਂ ਦਾਤਾ ਜੀ ਨੂੰ ਹੰਸਾਲੀ ਸਾਹਿਬ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਗੰਡਵਾ ਸਾਹਿਬ ਜਾਣਾ, ਬਾਬਾ ਜੀ ਦਾ ਬਚਨ ਹੈ। ਮਹਾਰਾਜ ਕਹਿੰਦੇ ਭਾਈ ਜਿਹੜੇ ਇੱਥੇ ਆ ਕੇ ਗੰਡਵਾ ਸਾਹਿਬ ਜਾਂਦੇ, ਯਾਤਰਾ ਉਹਨਾਂ ਦੀ ਹੀ ਸੰਪੂਰਨ ਹੁੰਦੀ ਹੈ।
ਜੀ।
ਮੇਰੇ ਨਾਲ ਬਚਨ ਹੋਇਆ ਹੈ। ਤੇ ਉਸ ਤੋਂ ਬਾਅਦ ਜਦੋਂ ਰਮਾਣਾ ਸਾਹਿਬ ਇੱਥੇ ਮੱਥਾ ਟੇਕ ਲਿਆ, ਫਿਰ ਜਾਏ ਸੰਗਤ ਦਫੇੜਾ ਸਾਹਿਬ।
ਜੀ।
ਜਿੱਥੇ ਬਾਬਾ ਜੀ ਦਾ ਅੰਗੀਠਾ ਸਾਹਿਬ, ਜਿੱਥੇ ਬਾਬਾ ਜੀ ਗੰਡਵਾ ਸਾਹਿਬ ਵਾਲੇ ਮਹਾਰਾਜ ਜੀ ਦਾ ਸੰਸਕਾਰ ਹੋਇਆ। ਉਹਨਾਂ ਨੇ ਪਹਿਲਾਂ ਹੀ ਆਪਣਾ ਨਾ ਇਹ ਚਬੂਤਰਾ ਬੜਾ ਬਣਵਾ ਲਿਆ ਸੀ। ਤੇ ਸੇਵਾਦਾਰ ਨੇ ਕਈ ਸਾਲ ਪਹਿਲਾਂ ਪੁੱਛਿਆ ਸੀ, ਮਹਾਰਾਜ ਇਹ ਕਿਸ ਵਾਸਤੇ ਹੈ? ਕਹਿੰਦੇ ਸਾਡਾ ਸੰਸਕਾਰ ਇੱਥੇ ਕਰਿਓ ਉੱਪਰ, ਤਾਂ ਕਿ ਸੜਕ ਤੋਂ ਦਿਖਦਾ ਹੋਏ।
ਜੀ।
ਕਹਿੰਦੇ ਸੀ ਜਿਹੜਾ ਕੋਈ ਸਾਨੂੰ ਉੱਥੇ ਸ਼ਰਧਾ ਨਾਲ ਗੱਡੀ 'ਚ ਜਾਂਦਾ ਵੀ ਮੱਥਾ ਟੇਕ ਲਿਆ ਕਰੇਗਾ, ਖਾਲੀ ਤਾਂ ਅਸੀਂ ਉਹਨੂੰ ਵੀ ਨਹੀਂ ਜਾਣ ਦਿੰਦੇ।
ਜੀ।
ਔਰ ਸਾਨੂੰ ਕਈ ਸੰਗਤਾਂ ਨੇ ਦੱਸਿਆ ਹੈ ਜਿਨ੍ਹਾਂ ਦੇ ਨਾਲ ਇਹ ਗੱਲਾਂ ਹੋਈਆਂ।
ਜੀ।
ਉਸ ਤੋਂ ਬਾਅਦ ਜਾਏ ਫਿਰ ਗੰਡਵਾ ਸਾਹਿਬ ਬਾਬਾ ਜੀ ਦਾ ਜਿਹੜਾ ਮੇਨ ਸਥਾਨ ਹੈ।
ਜੀ।
ਜੇ ਕਿਸੇ ਕੋਲ ਸਮਾਂ ਹੈਗਾ ਹੋਰ, ਤਾਂ ਬਾਬਾ ਜੀ ਸਾਹਿਬ ਨੇ ਇੱਕ ਬਹੁਤ ਹੀ ਬੜਾ ਸਥਾਨ ਪ੍ਰਗਟ ਕੀਤਾ ਹੈ, ਉਹ ਭਾਮੀਆਂ ਸਾਹਿਬ।
ਜੀ। ਜੀ।
ਜਿੱਥੇ ਸੰਗਤਾਂ ਨੂੰ ਬਾਬਾ ਜੀ ਦਾ ਹੁਕਮ ਹੈ ਵੀ 40 ਦਿਨ 25 ਪਰਕਰਮਾ ਕਰਨੀ ਹੈ, ਵੀ ਤੁਹਾਡੇ ਦਿਲ ਦੀ ਮੁਰਾਦ ਪੂਰੀ ਹੋਊਗੀ। ਬਹੁਤ ਮਹਾਰਾਜ ਨੇ ਉਸ ਸਥਾਨ ਨੂੰ ਵਰ ਦਿੱਤੇ ਹੈ। ਇੱਕ ਵਾਰੀ ਬਾਬਾ ਜੀ ਭਾਈ ਨਛੱਤਰ ਸਿੰਘ ਜੀ ਨੂੰ ਕਿਹਾ ਸੀ, ਭਾਮੀਆਂ ਸਾਹਿਬ ਗੁਰੂ ਨਾਨਕ ਸਾਹਿਬ 40 ਦਿਨ ਰਹੇ ਸੀ।
ਜੀ।
ਤੇ ਉੱਥੇ ਬਾਬਾ ਜੀ ਬਚਨ ਕਰਕੇ ਗਏ ਸੀ ਵੀ ਜਿਹੜਾ ਇੱਥੇ 40 ਦਿਨ 25 ਪਰਕਰਮਾ ਕਰੇਗਾ, ਉਸ ਦਿਨ ਗੁਰੂ ਸਾਹਿਬ ਕਿਰਪਾ ਨਾਲ ਸਾਰੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਨਗੇ, ਜਿਹੜੀਆਂ ਸ਼ੁਭ ਮਨ ਦੀਆਂ ਇੱਛਾਵਾਂ ਹੋਣਗੀਆਂ।
ਜੀ।